ਵਾਪਸੀ ਮਾਨ ਸਾਹਿਬ ਕਰਨਗੇ ਜਲਦੀ, ਫਿਲਮਾਂ ਉਹਨਾਂ ਦੀਆਂ ਵੇਖਣ ਨੂੰ ਮਿਲਣਗੀਆਂ।
ਨਹੀਂ, ਇੱਦਾਂ ਨਹੀਂ, ਮੈਂ ਗਾਣੇ ਤਾਂ ਅੱਜ ਕੱਲ੍ਹ ਨਾ ਜਿਹੜਾ ਯੁੱਗ ਹੈ ਉਹ ਸੈਲਫ ਪ੍ਰੇਜ਼ ਕਰਾਉਣ ਦਾ ਹੋ ਗਿਆ। ਮਤਲਬ ਇੱਕ ਗਾਣਾ ਤੁਸੀਂ ਬੜਾ ਅੱਛਾ ਪਾ ਦਿਓ, ਉਹ ਉਹ ਠੀਕ ਉਸੇ ਤਰ੍ਹਾਂ ਜਿੱਦਾਂ ਇੱਕ ਆਪਾਂ ਛੋਟੇ ਜਿਹੇ ਪਿੰਡ 'ਚ ਬੈਠੇ ਗੱਲਾਂ ਕਰਦੇ ਹਾਂ, ਪਰ ਜੇ ਐਫ ਐਮ 'ਤੇ ਕਰਦੇ ਹਾਂ ਤਾਂ ਦੂਰ ਤੱਕ ਜਾਂਦੀਆਂ।
ਜੀ। ਜੀ।
ਤੋ ਤੁਸੀਂ ਇੱਕ ਗਾਣਾ ਕਰਕੇ ਉਹਦੇ 'ਤੇ ਪੰਜਾਹ ਲੱਖ ਲਾਓ, ਉਹ ਐਡ ਦੇ ਜ਼ਰੀਏ ਉਹ ਰਾਤੋਂ ਰਾਤ ਦਸ ਮਿਲੀਅਨ ਹੋ ਜਾਂਦਾ।
ਬਿਲਕੁਲ, ਪਰ ਪਹਿਲਾਂ
ਪਰ ਜਿਹੜਾ ਅੱਛਾ ਗਾਣਾ ਹੈ ਉਹਨੂੰ ਦੋ ਸਾਲ ਲੱਗ ਜਾਂਦੇ ਆ, ਪਹੁੰਚ ਜਾਂਦਾ ਪਰ ਟਾਈਮ ਲੱਗਦਾ।
ਪਰ ਉਹ ਦੌਰ ਬਦਲ ਗਿਆ ਕਿਉਂਕਿ ਇੱਕ
ਨਹੀਂ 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 ਨਹੀਂ, ਕੁਛ ਨਹੀਂ, ਇਹ ਲੱਗਦਾ ਤੁਹਾਨੂੰ। ਦੇਖੋ, ਤੁਹਾਡੀ ਜ਼ਿੰਦਗੀ ਦੀ ਗ੍ਰਾਮਰ ਬਦਲਦੀ ਹੈ ਜਦੋਂ ਆਪਾਂ ਬੱਚੇ ਤੋਂ ਬਾਅਦ ਜਵਾਨ ਹੁੰਦੇ ਹਾਂ, ਇੱਦਾਂ ਹੀ ਅਗਲੀ ਜਨਰੇਸ਼ਨ ਆਉਂਦੀ ਹੈ। ਸੰਗੀਤ ਵੀ ਇੱਕ ਹਿੱਸਾ ਹੈ ਤੁਹਾਡੀ ਜ਼ਿੰਦਗੀ 'ਚ। ਤੁਹਾਡੇ ਮਾਂ-ਬਾਪ ਜਿੰਨਾ ਚੰਗੇ ਸੰਗੀਤ ਤੇ ਫਿਲਮਾਂ ਦਾ ਯੋਗਦਾਨ ਹੁੰਦਾ, ਤੁਸੀਂ ਬਹੁਤ ਕੁਝ ਸਿੱਖਦੇ ਹੋ। ਸੋ ਗੈਪ ਤਾਂ ਮੈਂ ਨਾ ਪਿੱਛੇ, ਅਸੀਂ ਪਹਿਲਾਂ ਆਪਣੀਆਂ ਫਿਲਮਾਂ ਬਣਾਉਂਦੇ ਸੀ, ਫਿਰ ਉਹਦੇ 'ਚ ਮਲਾਪੜੇ ਜ਼ਿਆਦਾ, ਸਭ ਨੂੰ ਰਲ ਲਾ ਲੈਂਦੇ ਹਾਂ। ਕੁਛ ਇਸ ਤਰ੍ਹਾਂ ਦੇ ਸੱਜਣ ਆ ਗਏ, ਉਹ ਜਿਹੜੇ ਮਤਲਬ ਡਕਾਰ ਮਾਰਨ ਵਾਲਾ ਕੰਮ ਹੋ ਗਿਆ, ਫਿਰ ਮਨ ਜਿਹਾ ਟੁੱਟ ਗਿਆ। ਫਿਰ ਕਿਉਂਕਿ ਕੱਲ ਮੈਂ ਇੱਕ ਬੰਦਾ ਹੁਣ ਮੈਂ ਸ਼ੋਅ ਵੀ ਕਰਨੇ ਆ, ਗਾਉਣਾ ਵੀ ਹੈ, ਪ੍ਰੋਡਕਸ਼ਨ ਹਾਊਸ ਵੀ ਚਲਾਉਣਾ, ਉਹ ਸਾਰੇ ਕੰਮ ਜ਼ਿੰਮੇਵਾਰੀ ਜਿਹੀ ਪੈ ਗਈ ਸੀ। ਫਿਰ ਉਹ ਤੋਂ ਬਾਅਦ ਮੈਂ ਕੁਇਟ ਕਰ ਗਿਆ। ਫਿਰ ਇੱਕ ਦੋ ਫਿਲਮਾਂ ਮੈਂ ਬਾਹਰ ਕੀਤੀਆਂ। ਔਰ ਪੰਜਾਬੀ ਇੰਡਸਟਰੀ 'ਚ ਗੁੱਸਾ ਨਾ ਕਰਿਓ, ਪ੍ਰੋਡਿਊਸਰ ਅਜੇ ਵੀ ਰਿਪੀਟ ਨਹੀਂ ਹੁੰਦਾ, ਕਾਗਜ਼ੀ ਬਿਜ਼ਨਸ ਜ਼ਿਆਦਾ ਹੈ। ਆ ਮਤਲਬ ਗੱਪਾਂ ਤਾਂ ਹੁਣ ਜਿੱਦਣ ਸਾਡੀ ਸ਼ਨੀਵਾਰ ਨੂੰ ਲੱਗਣੀ ਹੈ, ਅਸੀਂ ਵੀ ਕਹਿ ਦਾਂਗੇ ਵੀ ਓਪਨਿੰਗ ਪੰਦਰਾਂ ਕਰੋੜ ਦੀ ਹੈ, ਇੱਦਾਂ ਨਹੀਂ ਹੁੰਦਾ, ਕਿਉਂਕਿ ਤੁਸੀਂ ਹੱਥਾਂ 'ਤੇ ਸਿਨੇਮੇ ਗਿਣ ਸਕਦੇ ਹੋ ਕਿੰਨੇ ਸਿਟੀਜ਼ ਹੈ, ਕਿੰਨੇ ਕੰਟਰੀਜ਼ ਹੈ। ਓਵਰਸੀਜ਼ ਤਾਂ ਜੇ ਆਪਾਂ ਵੱਧ ਤੋਂ ਵੱਧ ਜਾਂਦੇ ਤਾਂ ਟਵੰਟੀ ਪਰਸੈਂਟ ਬਿਜ਼ਨਸ ਹੈ, ਅੱਸੀ ਸਾਡੇ ਇੱਥੇ ਹੀ ਹੈ ਇਨ ਇੰਡੀਆ, Punjab, ਹਰਿਆਣਾ, ਹਿਮਾਚਲ।